ਭਾਜੀ ਸੁਖਦੇਵ ਸਿੰਘ ਮੇਰਾ ਨਾਮ ਹੈ ਜੀ।
ਠੀਕ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭਾਜੀ ਪਿੰਡ ਆਦਮਵਾਲ ਗੜੀ, ਹਰਿਆਣੇ ਦੇ ਨੇੜੇ।
ਠੀਕ ਹੈ ਜੀ, ਇਹ ਕਿੱਥੇ ਜੋਬ ਕਰਦੇ ਹੋ?
ਮੈਂ ਭਾਜੀ ਇੱਥੇ ਨੋਵਾ ਹਸਪੀਟਲ ਪਿਛਲੇ ਅੱਠ ਸਾਲ ਤੋਂ ਕਰਦਾ ਪਿਆ ਪੀ ਆਰ ਓ।
ਠੀਕ ਹੈ ਜੀ, ਇਹ ambulance ਤੁਹਾਡੀ ਹੈ ਜੀ?
ਜੋਬ ਤੇ। ਹਾਂਜੀ, ਇਹ ਮੇਰੀ ਆਪਣੀ ਔਰ ਨੋਵਾ ਹਸਪੀਟਲ ਹੀ ਇਹ ਸਰਵਿਸ ਦੇ ਰਹੀ ਸੀ।
ਠੀਕ ਹੈ ਜੀ, ਇਹਨੂੰ ਬੜੀ ਬੁਰੀ ਤਰੀਕੇ ਦੇ ਨਾਲ ਅੱਗ ਦੀ ਇਹ ਲਪੇਟ ਦੇ ਵਿੱਚ ਆਈ ਹੈ, ਕਿੱਦਾਂ ਹੋਇਆ ਜੀ ਇਹ?
ਭਾਜੀ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿ ਅੱਗ ਲੱਗੀ ਹੈ ਜਾਂ ਲਗਾਈ ਆ। ਮੈਂ ਤਾਂ ਸੱਤ ਵਜੇ ਇੱਥੇ ਗੱਡੀ ਖੜ੍ਹੀ ਕਰਕੇ ਪਿੱਛੇ ਚੱਲ ਗਿਆ। ਮੈਨੂੰ ਰਾਤ ਨੂੰ ਇੱਕ ਡੇਢ ਵਜੇ ਫੋਨ ਆਉਂਦਾ, ਡੇਢ ਕੁ ਵਜੇ, ਕਿ ਗੱਡੀ ਨੂੰ ਅੱਗ ਲੱਗੀ ਹੋਈ, ਜਾ ਕੇ ਦੇਖੋ। ਫਿਰ ਮੈਂ ਇੱਥੇ ਆਇਆ, ਜਦ ਨੂੰ ਆਂਢੀ ਗੁਆਂਢੀਆਂ ਨੇ ਜਾਂ ਸਾਡੇ ਨੋਵਾ ਹਸਪੀਟਲ ਦੇ ਸਟਾਫ ਨੇ ਅੱਗ ਨੂੰ ਬੁਝਾ ਦਿੱਤਾ ਸੀ। ਫਿਰ ਆ ਕੇ ਦੇਖਿਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਮਤਲਬ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਵਿੱਚੋਂ, ਮਤਲਬ ਖਤਮ ਹੀ ਹੋ ਗਈ ਇੱਕ ਹਿਸਾਬ ਦੀ।
ਕਿਹੜਾ ਮਾਡਲ ਹੈ ਗੱਡੀ?
ਇਹ ਭਾਜੀ ਦੋ ਹਜ਼ਾਰ ਤੇਈ ਚੌਵੀ 'ਚ ਲਈ ਸੀ ਔਰ ਸਵਾ ਮਹੀਨਾ ਡੇਢ ਮਹੀਨਾ ਉਹ ਗੱਡੀ ਲਈ ਨੂੰ ਹਲੇ ਹੋਇਆ।
ਡੇਢ ਕੁ ਮਹੀਨਾ।
ਹਾਂਜੀ।
ਠੀਕ ਹੈ ਜੀ, ਤੇ ਕਿਸੇ ਤੇ ਸ਼ੱਕ ਵਗੈਰਾ ਤਾਂ ਨਹੀਂ ਤੁਹਾਨੂੰ? ਮੁੱਢਲੀ ਜਾਂਚ ਵਿੱਚ ਕੀ ਪਤਾ ਲੱਗ ਰਿਹਾ ਆਪਣੇ ਆਪ ਨੂੰ?
ਭਾਜੀ ਹਲੇ ਤਾਂ ਕੁਛ ਨਹੀਂ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇਖੂਗੀ ਹੁਣ। ਬਾਕੀ ਰਿਪੋਰਟ ਦਰਜ ਕਰਵਾਤੀ ਸੀ ਰਾਤ ਹੀ।
ਕੰਪਲੀਟ ਕਰ ਦਿੱਤੀ ਸੀ?
ਹਾਂਜੀ, ਕੰਪਲੇਂਟ ਕਰਦੇ ਸੀ, ਇਹ ਮਾਡਲ ਟਾਊਨ ਥਾਣੇ ਕੀਤੀ ਸੀ।
ਕਿੱਥੇ ਕੀਤੀ? ਕੀ ਕਹਿੰਦੇ ਪੁਲਿਸ ਵਾਲੇ?
ਉਹ ਫੋਟੋਆਂ ਵਗੈਰਾ ਲੈ ਗਏ ਸੀ ਖਿੱਚ ਕੇ ਰਾਤ ਹੀ, ਉਹ ਮੌਕਾ ਦੇਖ ਕੇ ਗਏ ਸੀਗੇ। ਬਾਕੀ ਹੁਣ ਉਹਨਾਂ ਨੂੰ ਫਿਰ ਜਾਂਦੇ, ਫਿਰ ਦੇਖਦੇ ਕੀ ਕਹਿੰਦੇ ਭਾਜੀ।
ਕੀ ਮੰਗ ਕਰਦੇ ਹੋ?
ਬਸ ਭਾਜੀ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਆ ਕਿ ਜੇ ਕਿਸੇ ਨੇ ਲੱਗੀ ਆ ਤਾਂ ਜਾਂ ਲਗਾਈ ਆ, ਪਤਾ ਲੱਗਣਾ ਚਾਹੀਦਾ ਵੀ ਕੀ ਹੋਇਆ। ਜਾਂ
ਤੁਹਾਡਾ ਰੋਜ਼ੀ ਰੋਟੀ ਇਹਦੇ 'ਤੇ ਸੀਗਾ ਜੀ ambulance?
ਇਹ ਤੇ ਜਲਦੀ ਜਾਂ ਮੈਂ ਜੋਬ ਕਰਦਾ ਸੀਗਾ ਜੀ, ਬਸ ਹੁਣ ਡੇਢ ਕੁ ਮਹੀਨੇ ਤੋਂ ਇਸ ਕਾਰੋਬਾਰ ਵਿੱਚ ਪਿਆ ਸੀਗਾ ਮੈਂ, ਮਰੀਜ਼ਾਂ ਨੂੰ ਸਹੂਲਤ ਦੇ ਰਿਹਾ ਸੀ ਬਸ ਆਪਣੇ ਹਸਪੀਟਲ 'ਚ ਹੀ ਬਸ।
ਕਿੰਨਾ ਕੁ ਨੁਕਸਾਨ ਆ? ਗੱਡੀ ਵੀ ਨਵੀਂ ਹੈ, ਮਹੀਨਾ ਸਵਾ ਮਹੀਨਾ ਡੇਢ ਮਹੀਨਾ ਹੋਇਆ ਗੱਡੀ ਲਈ ਨੂੰ।
ਇਹ ਭਾਜੀ ਸਵਾ ਸਵਾ ਅੱਠ ਸਾਢੇ ਅੱਠ ਦੀ ਮੈਨੂੰ ਆਨ ਰੋਡ ਪਈ ਸੀ। ਮੈਨੂੰ ਤਾਂ ਲੱਗਦਾ ਕਿ ਸਾਰਾ ਨੁਕਸਾਨ ਹੀ ਹੋ ਚੁੱਕਿਆ, ਮਤਲਬ ਬਚਿਆ ਕੁਛ ਨਹੀਂ ਗੱਡੀ ਵਿੱਚ ਤਾਂ। ਹਾਲੇ ਦੋ ਇੰਸਟਾਲਮੈਂਟ ਗਈਆਂ ਹੈਗੀਆਂ ਬਸ, ਗਿਆਰਾਂ ਹਜ਼ਾਰ ਚਾਰ ਸੌ ਪੰਜਾਹ ਰੁਪਏ ਦੋ ਵਾਰੀ ਦਿੱਤੇ ਆ ਉਹ, ਬਾਕੀ ਸਾਰਾ ਨੁਕਸਾਨ ਹੀ ਹੈ, ਦੇਖ ਲਓ ਤੁਸੀਂ।
ਭਾਜੀ ਕਿਆ ਨਾਮ ਆ?
ਭਾਜੀ ਸੁਖਦੇਵ ਸਿੰਘ ਮੇਰਾ ਨਾਮ ਹੈ ਜੀ।
ਠੀਕ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭਾਜੀ ਪਿੰਡ ਆਦਮਵਾਲ ਗੜੀ, ਹਰਿਆਣੇ ਦੇ ਨੇੜੇ।
ਠੀਕ ਹੈ ਜੀ, ਇਹ ਕਿੱਥੇ ਜੋਬ ਕਰਦੇ ਹੋ?
ਮੈਂ ਭਾਜੀ ਇੱਥੇ ਨੋਵਾ ਹਸਪੀਟਲ ਪਿਛਲੇ ਅੱਠ ਸਾਲ ਤੋਂ ਕਰਦਾ ਪਿਆ ਪੀ ਆਰ ਓ।
ਠੀਕ ਹੈ ਜੀ, ਇਹ ambulance ਤੁਹਾਡੀ ਹੈ ਜੀ?
ਜੋਬ ਤੇ। ਹਾਂਜੀ, ਇਹ ਮੇਰੀ ਆਪਣੀ ਔਰ ਨੋਵਾ ਹਸਪੀਟਲ ਹੀ ਇਹ ਸਰਵਿਸ ਦੇ ਰਹੀ ਸੀ।
ਠੀਕ ਹੈ ਜੀ, ਇਹਨੂੰ ਬੜੀ ਬੁਰੀ ਤਰੀਕੇ ਦੇ ਨਾਲ ਅੱਗ ਦੀ ਇਹ ਲਪੇਟ ਦੇ ਵਿੱਚ ਆਈ ਹੈ, ਕਿੱਦਾਂ ਹੋਇਆ ਜੀ ਇਹ?
ਭਾਜੀ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿ ਅੱਗ ਲੱਗੀ ਹੈ ਜਾਂ ਲਗਾਈ ਆ। ਮੈਂ ਤਾਂ ਸੱਤ ਵਜੇ ਇੱਥੇ ਗੱਡੀ ਖੜ੍ਹੀ ਕਰਕੇ ਪਿੱਛੇ ਚੱਲ ਗਿਆ। ਮੈਨੂੰ ਰਾਤ ਨੂੰ ਇੱਕ ਡੇਢ ਵਜੇ ਫੋਨ ਆਉਂਦਾ, ਡੇਢ ਕੁ ਵਜੇ, ਕਿ ਗੱਡੀ ਨੂੰ ਅੱਗ ਲੱਗੀ ਹੋਈ, ਜਾ ਕੇ ਦੇਖੋ। ਫਿਰ ਮੈਂ ਇੱਥੇ ਆਇਆ, ਜਦ ਨੂੰ ਆਂਢੀ ਗੁਆਂਢੀਆਂ ਨੇ ਜਾਂ ਸਾਡੇ ਨੋਵਾ ਹਸਪੀਟਲ ਦੇ ਸਟਾਫ ਨੇ ਅੱਗ ਨੂੰ ਬੁਝਾ ਦਿੱਤਾ ਸੀ। ਫਿਰ ਆ ਕੇ ਦੇਖਿਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਮਤਲਬ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਵਿੱਚੋਂ, ਮਤਲਬ ਖਤਮ ਹੀ ਹੋ ਗਈ ਇੱਕ ਹਿਸਾਬ ਦੀ।
ਕਿਹੜਾ ਮਾਡਲ ਹੈ ਗੱਡੀ?
ਇਹ ਭਾਜੀ ਦੋ ਹਜ਼ਾਰ ਤੇਈ ਚੌਵੀ 'ਚ ਲਈ ਸੀ ਔਰ ਸਵਾ ਮਹੀਨਾ ਡੇਢ ਮਹੀਨਾ ਉਹ ਗੱਡੀ ਲਈ ਨੂੰ ਹਲੇ ਹੋਇਆ।
ਡੇਢ ਕੁ ਮਹੀਨਾ।
ਹਾਂਜੀ।
ਠੀਕ ਹੈ ਜੀ, ਤੇ ਕਿਸੇ ਤੇ ਸ਼ੱਕ ਵਗੈਰਾ ਤਾਂ ਨਹੀਂ ਤੁਹਾਨੂੰ? ਮੁੱਢਲੀ ਜਾਂਚ ਵਿੱਚ ਕੀ ਪਤਾ ਲੱਗ ਰਿਹਾ ਆਪਣੇ ਆਪ ਨੂੰ?
ਭਾਜੀ ਹਲੇ ਤਾਂ ਕੁਛ ਨਹੀਂ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇਖੂਗੀ ਹੁਣ। ਬਾਕੀ ਰਿਪੋਰਟ ਦਰਜ ਕਰਵਾਤੀ ਸੀ ਰਾਤ ਹੀ।
ਕੰਪਲੀਟ ਕਰ ਦਿੱਤੀ ਸੀ?
ਹਾਂਜੀ, ਕੰਪਲੇਂਟ ਕਰਦੇ ਸੀ, ਇਹ ਮਾਡਲ ਟਾਊਨ ਥਾਣੇ ਕੀਤੀ ਸੀ।
ਕਿੱਥੇ ਕੀਤੀ? ਕੀ ਕਹਿੰਦੇ ਪੁਲਿਸ ਵਾਲੇ?
ਉਹ ਫੋਟੋਆਂ ਵਗੈਰਾ ਲੈ ਗਏ ਸੀ ਖਿੱਚ ਕੇ ਰਾਤ ਹੀ, ਉਹ ਮੌਕਾ ਦੇਖ ਕੇ ਗਏ ਸੀਗੇ। ਬਾਕੀ ਹੁਣ ਉਹਨਾਂ ਨੂੰ ਫਿਰ ਜਾਂਦੇ, ਫਿਰ ਦੇਖਦੇ ਕੀ ਕਹਿੰਦੇ ਭਾਜੀ।
ਕੀ ਮੰਗ ਕਰਦੇ ਹੋ?
ਬਸ ਭਾਜੀ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਆ ਕਿ ਜੇ ਕਿਸੇ ਨੇ ਲੱਗੀ ਆ ਤਾਂ ਜਾਂ ਲਗਾਈ ਆ, ਪਤਾ ਲੱਗਣਾ ਚਾਹੀਦਾ ਵੀ ਕੀ ਹੋਇਆ। ਜਾਂ
ਤੁਹਾਡਾ ਰੋਜ਼ੀ ਰੋਟੀ ਇਹਦੇ ਤੇ ਸੀਗਾ ਜੀ ambulance?
ਇਹ ਤੇ ਜਲਦੀ ਜਾਂ ਮੈਂ ਜੌਬ ਕਰਦਾ ਸੀਗਾ ਜੀ, ਬਸ ਹੁਣ ਡੇਢ ਕੁ ਮਹੀਨੇ ਤੋਂ ਇਸ ਕਾਰੋਬਾਰ ਵਿੱਚ ਪਿਆ ਸੀਗਾ ਮੈਂ, ਮਰੀਜ਼ਾਂ ਨੂੰ ਸਹੂਲਤ ਦੇ ਰਿਹਾ ਸੀ ਬਸ ਆਪਣੇ ਹਸਪੀਟਲ 'ਚ ਹੀ ਬਸ।
ਕਿੰਨਾ ਕੁ ਨੁਕਸਾਨ ਆ? ਗੱਡੀ ਵੀ ਨਵੀਂ ਹੈ, ਮਹੀਨਾ ਸਵਾ ਮਹੀਨਾ ਡੇਢ ਮਹੀਨਾ ਹੋਇਆ ਗੱਡੀ ਲਈ ਨੂੰ।
ਇਹ ਭਾਜੀ ਸਵਾ ਸਾ- ਸਵਾ ਅੱਠ, ਸਾਢੇ ਅੱਠ ਦੀ ਮੈਨੂੰ ਆਨ ਰੋਡ ਪਈ ਸੀ। ਮੈਨੂੰ ਤਾਂ ਲੱਗਦਾ ਕਿ ਸਾਰਾ ਨੁਕਸਾਨ ਹੀ ਹੋ ਚੁੱਕਿਆ, ਮਤਲਬ ਬਚਿਆ ਕੁਝ ਨਹੀਂ ਗੱਡੀ ਵਿੱਚ ਤਾਂ। ਹਾਲੇ ਦੋ ਇੰਸਟਾਲਮੈਂਟ ਗਈਆਂ ਹੈਗੀਆਂ ਬਸ, ਗਿਆਰਾਂ ਹਜ਼ਾਰ ਚਾਰ ਸੌ ਪੰਜਾਹ ਰੁਪਏ ਦੋ ਵਾਰੀ ਦਿੱਤੇ ਆ ਉਹ, ਬਾਕੀ ਸਾਰਾ ਨੁਕਸਾਨ ਹੀ ਹੈ, ਦੇਖ ਲਓ ਤੁਸੀਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।